ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੀ ਤੇ ਪੰਜਾਬ ਦੀ ਗੱਲ ਕਰਨ ਵਾਲਾ ਚੈਨਲ ਬਡਗੁਜਰਾਂ ਟਾਈਮਜ਼ ਦੀ ਅੱਜ ਸ਼ੁਰੂਆਤ ਪੰਥ ਦੇ ਸਿਰਮੌਰ ਆਗੂ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ ਨੇ ਆਪਣੇ ਸ਼ੁਭ ਕਰ ਕਮਲਾਂ ਨਾਲ ਕੀਤੀ ਆ। ਇਸ ਚੈਨਲ ਨੂੰ ਚਲਾਉਣ ਦੇ ਲਈ ਸਰਦਾਰ ਅਮਰਜੀਤ ਸਿੰਘ ਜੀ ਬਡਗੁਜਰਾਂ ਨੇ ਉਪਰਾਲਾ ਕੀਤਾ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਸਾਂ ਕਿ ਵੀ ਕੋਈ ਐਸਾ ਚੈਨਲ ਸ਼ੁਰੂ ਕਰੋ ਜਿਹੜਾ ਕਿ ਨਿਰੋਲ ਪੰਥ ਦੀ ਤੇ ਪੰਜਾਬ ਦੀ ਗੱਲ ਕਰ ਸਕਦਾ ਹੋਵੇ, ਕਿਉਂਕਿ ਸਰ ਅਮਰਜੀਤ ਸਿੰਘ ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਕਲਮ ਫੜੀ ਹੋਈ ਹੈ। ਉਹਨਾਂ ਨੇ ਬੜੇ ਵੱਡੇ ਵੱਡੇ ਖੁਲਾਸੇ ਜਿਹੜੇ ਨੇ ਉਹ ਆਪਣੀ ਕਲਮ ਦੇ ਰਾਹੀਂ ਕੀਤੇ ਨੇ ਤੇ ਹੁਣ ਵੀ ਉਹ ਪਿਛਲੇ ਸੰਘਰਸ਼ ਦੇ ਵਿੱਚ, ਜੋ ਸਿੱਖ ਸੰਘਰਸ਼ ਦੇ ਵਿੱਚ ਨੌਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ, ਉਹਨਾਂ ਦੇ ਪਿੰਡਾਂ ਜਾ ਕੇ ਜੋ ਉਹਨਾਂ ਦੀ ਸਥਿਤੀ ਹੈ ਉਸ ਨੂੰ ਉਹ ਬਿਆਨ ਕਰਦੇ ਨੇ ਤੇ ਜੋ ਪੰਥ ਪ੍ਰਤੀ ਉਹਨਾਂ ਦੀਆਂ ਘਾਲਣਾਂ ਨੇ, ਉਹਨਾਂ ਦਾ ਪ੍ਰਗਟਾਵਾ ਵੀ ਸਰਦਾਰ ਅਮਰਜੀਤ ਸਿੰਘ ਜੀ ਆਪਣੀ ਕਲਮ ਦੇ ਨਾਲ ਤੇ ਆਪਣੇ ਫੇਸਬੁੱਕ ਅਕਾਊਂਟ ਤੇ ਕਰਦੇ ਰਹਿੰਦੇ ਨੇ। ਸੋ ਉਹਨਾਂ ਨੇ ਸਾਡੀ ਬੇਨਤੀ ਮੰਨਦੇ ਹੋਏ ਬਡਗੁਜਰਾਂ ਟਾਈਮਜ਼ ਉਹਨਾਂ ਨੇ ਇਹ ਜਿਹੜਾ ਹੈ ਵੈਬ ਚੈਨਲ ਸ਼ੁਰੂ ਕੀਤਾ, ਕਿਉਂਕਿ ਬਡਗੁਜਰਾਂ ਨਾਂ ਰੱਖਣਾ ਬੜਾ ਜ਼ਰੂਰੀ ਸੀ, ਕਿਉਂਕਿ ਉਹਨਾਂ ਦੀ ਪਹਿਚਾਣ ਹੈ ਬਡਗੁਜਰਾਂ ਦੇ ਨਾਂ ਤੇ। ਸੋ ਮੈਂ ਸਮਝਦਾ ਕਿ ਇਹ ਚੈਨਲ ਜਿਹੜਾ ਹੈ ਉਹ ਪੰਜਾਬ ਦੀ ਅਤੇ ਪੰਥ ਦੀ ਜੋ ਅਜੋਕੇ ਸਮੇਂ ਦੀ ਸਥਿਤੀ ਹੈ ਉਸ ਨੂੰ ਵਰਣਨ ਕਰਨ ਲਈ ਬਹੁਤ ਵੱਡਾ ਉਸ ਦਾ ਯਤਨ ਹੋਵੇਗਾ ਤੇ ਉਪਰਾਲਾ ਵੀ ਹੋਵੇਗਾ। ਸੋ ਮੈਂ ਅੱਜ ਸਰਦਾਰ ਅਮਰਜੀਤ ਸਿੰਘ ਜੀ ਬਡਗੁਜਰਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਦੇ ਚੈਨਲ ਦੀ, ਬਡਗੁਜਰਾਂ ਟਾਈਮ ਦੀ ਅੱਜ ਸ਼ੁਰੂਆਤ ਹੋਈ ਹੈ ਤੇ ਸਰਦਾਰ ਕਰਨੈਲ ਸਿੰਘ ਪੰਜੋਲੀ ਹੋਣਾਂ ਨੇ ਅੱਜ ਬਟਨ ਦਬਾ ਕੇ ਇਸ ਦੀ ਸ਼ੁਰੂਆਤ ਕੀਤੀ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਸਰਦਾਰ ਅਮਰਜੀਤ ਸਿੰਘ ਜੀ ਬਡਗੁਜਰਾਂ ਹੋਣਾਂ ਨੂੰ ਤਾਕਤ ਬਖਸ਼ੋ, ਬਲ ਬਖਸ਼ੋ, ਤਾਂ ਕਿ ਉਹ ਅਜੋਕੇ ਸਮੇਂ ਦੀ ਜਿਹੜੀ ਅਕਾਲੀ ਲੀਡਰਸ਼ਿਪ ਹੈ, ਅਜੋਕੇ ਸਮੇਂ ਦੀ ਜੋ ਪੰਥਕ ਸਥਿਤੀ ਹੈ, ਪੰਜਾਬ ਦੀ ਸਥਿਤੀ ਹੈ, ਉਸ ਤੇ ਉਹ ਬੋਲ ਸਕਣ ਤੇ ਉਸ ਦੀ ਜਿਹੜੀ ਤਸਵੀਰ ਹੈ ਉਹ ਸੰਗਤਾਂ ਦੇ ਸਾਹਮਣੇ ਰੱਖ ਸਕਣ। ਸੋ ਮੈਂ ਫਿਰ ਦੁਬਾਰਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਰਦਾਰ ਅਮਰਜੀਤ ਸਿੰਘ ਉਹਨਾਂ ਨੂੰ ਬਲ ਬਖਸ਼ੋ ਅਤੇ ਸੱਚ ਤੇ ਪਹਿਰਾ ਦੇਣ ਦਾ ਜਿਹੜਾ ਹੈ ਤੌਫੀਕ ਵੀ ਬਖਸ਼ਿਸ਼ ਕਰਿਓ। ਤੇ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਸਾਰੇ ਸਰੇਈਆਂ ਨੂੰ ਮੇਰੀ ਬੇਨਤੀ ਹੈ ਕਿ ਸਰਦਾਰ ਅਮਰਜੀਤ ਸਿੰਘ ਉਹਨਾਂ ਨੂੰ ਸਹਿਯੋਗ ਦੇ ਕੇ ਇਸ ਚੈਨਲ ਨੂੰ ਆਪਾਂ ਕਾਮਯਾਬ ਕਰੀਏ, ਕਿਉਂਕਿ ਅੱਜ ਪੰਥ ਬੜੀ ਦੁਬਿਧਾ ਦੇ ਵਿੱਚ ਹੈ। ਪੰਥ ਦੀ ਜਿਹੜੀ ਅਸਲ ਸੱਚਾਈ ਹੈ, ਉਸ ਨੂੰ ਸਾਹਮਣੇ ਲਿਆਉਣ ਦੀ ਗੱਲ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਵੀ ਹੈ, ਉਹ ਸਿੱਖ ਕੌਮ ਨੂੰ ਅਤੇ ਪੰਥ ਨੂੰ ਸੇਧ ਦੇਣ ਦੇ ਵਿੱਚੋਂ ਨਾਕਾਮਯਾਬ ਹੋਈ ਹੈ, ਉਹ ਫੇਲ ਹੋਈ ਹੈ। ਸੋ ਇਹ ਜਿਹੜਾ ਚੈਨਲ ਹੈ ਬਡਗੁਜਰਾਂ ਟਾਈਮਜ਼, ਕਿਉਂਕਿ ਬਹੁਤ ਵੱਡਾ ਤਜਰਬਾ ਹੈ ਸਰਦਾਰ ਅਮਰਜੀਤ ਸਿੰਘ ਬਡਗੁਜਰਾਂ ਦਾ, ਕਿਉਂਕਿ ਉਹ ਸੰਘਰਸ਼ੀ ਵੀ ਰਹੇ ਨੇ ਤੇ ਸੰਘਰਸ਼ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਰਿਹਾ। ਸੋ ਪੰਥ ਨੂੰ ਤੇ ਪੰਜਾਬ ਨੂੰ ਇਸ ਸਥਿਤੀ ਦੇ ਵਿੱਚ ਕੱਢਣ ਲਈ ਇਹ ਜਿਹੜਾ ਬਡਗੁਜਰਾਂ ਟਾਈਮ ਚੈਨਲ ਹੈ, ਇਹ ਸਹਾਈ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।